ਲੈ ਕਰਤਾ ਪੁੱਠਾ। ਹਾਂ, ਲਾਈਟਾਂ ਉੱਪਰ ਆ ਗਈਆਂ, ਥੱਲੇ ਦੀਆਂ ਇਹ ਕਿੱਥੇ ਲਾਈ ਵਧੀਆ?
ਅੰਦਰ ਨੂੰ ਲਾਈਆਂ ਹੋਈਆਂ, ਚੱਲ ਕੋਈ ਨਹੀਂ। ਮੇਲਾ ਰੱਜ ਮੱਜ ਰਿਹਾ ਯਾਰ, ਮੈਂ ਕਹਿੰਦਾ।
ਇਹ ਖੁੱਲਾ ਖੁੱਲਾ ਜਿਹਾ ਹੋ ਗਿਆ ਭਾਈ,
30 ਤਰੀਕ ਦਾ ਤਾਂ ਹੈ।
ਖੁੱਲਾ ਖੁੱਲਾ ਜਿਹਾ ਹੋ ਗਿਆ ਪਿੱਛੇ ਦੇ। ਲਓ ਜੀ ਬਾਈ, ਹੋ ਗਈ ਨਿਊ ਲੁੱਕ ਤਿਆਰ। ਸਾਲਾ ਕਰਤਾ ਵਿੱਚ ਬਾਈ। ਵੀਰਾਂ ਦੇ ਕਮੈਂਟ ਆਏ ਆ, ਦੋਹੇ ਮਗਰਾੜਾ ਪਤੇ ਲੱਤਾਂ ਜਿਹੀਆਂ ਖੋਲਤੀਆਂ।
ਲੱਗੇ 10 ਮਿੰਟ।
ਬਾਕੀ ਹੁਣ ਤੁਸੀਂ ਦੱਸੋ ਵੀ ਪਹਿਲਾਂ ਸੋਹਣਾ ਲੱਗਦਾ ਤਾਂ ਕਿ ਵੀ ਹੁਣ ਵਧੀਆ ਲੱਗਦਾ ਏ। ਹੁਣ ਧੋਣਾ ਏ, ਫਿਰ ਸ਼ਾਮ ਨੂੰ ਇਹ ਚੈੱਕ ਕਰਨਾ ਏ। ਦੋ ਕੰਮ ਹੋ ਗਏ।
ਅੱਗੇ ਤਾਂ ਸਿਲੰਡਰ ਪਿਆ ਕਰਦੇ ਤੇ,
ਲਓ ਜੀ ਬਾਈ, ਅੱਗ ਕੱਢਣ ਵਾਲੀ ਮਸ਼ੀਨ ਤਿਆਰ ਹੋ ਰਹੀ ਹੈ। ਚੱਕ।
ਅੱਗ ਤਾਂ ਇਹ ਕੱਢਦਾ ਰਾਤ ਨੂੰ, ਰੋਟੀ ਬਣਦੀ ਆ, ਅੱਗ ਕੱਢਦਾ ਪੂਰੀ।
ਹਾਂ, ਅੱਗ ਕੱਢਦਾ
ਹਾਂ,
ਸਿਲੰਡਰ ਬਾੜੇ ਨੂੰ ਘਰਾਂ 2 ਸਾਲ ਹੋ ਗਏ।
ਜੱਗੇ ਕਿਹੜੇ ਬੰਦੇ ਨੇ ਹੱਥ ਲਾਏ ਤੇ ਇਹਨੂੰ?
ਇਹ ਲੱਗਦਾ ਬਿੱਟੂ ਮਿਸਤਰੀ, ਗਾਰੰਟੀ ਲੁੱਕ ਗਈ ਉਹਦੀ, ਇੱਥੇ ਲਿਖੀ ਵੀ ਆ।
ਹਾਂ ਕਰ। ਹਾਂ ਅੰਕਲ ਹੈਗੀ ਆ।
ਆ ਦੇਖੋ ਜੀ, ਗਾਰੰਟੀ 5 ਸਾਲ। ਆ ਦੇਖ, ਗਾਰੰਟੀ 5 ਸਾਲ।
ਕਿੰਨੇ ਸਾਲ ਹੋ ਗਏ?
2 ਸਾਲ ਢਾਈ ਹੋ ਗਏ।
ਢਾਈ ਹੋ ਗਏ।
ਥੋੜਾ ਸਿਆਲ ਮਾ ਤੰਗ ਕਰਦਾ।
ਜਮੀ ਨਹੀਂ
ਸਿਆਲ ਮਾ ਥੋੜਾ
ਹਾਂ,
ਰਾਮ ਕਹੇ ਜੀ।
ਜਿਹਾ ਪੈਂਦਾ ਫਰਕ 19 21 ਦਾ, ਪਰ ਗਰਮੀ 'ਚ ਤਾਂ ਦਲੀਆ ਵੀ ਚੱਲਦਾ ਡੰਗਰਾਂ ਦਾ।
ਤੇ ਗਰਮੀ ਮਾ ਗੈਸ ਜ਼ਿਆਦਾ ਹੋ ਜਾਂਦੀ, ਕੱਢਣੀ ਪੈਂਦੀ ਹੈ।
ਫੇਰ ਤਾਂ ਬਾਹਰ ਗੋਹਾ ਕੱਢ ਦਿੰਦਾ। ਦਲੀਆ ਧਰ ਦਿੰਦੇ ਸੀ ਬੜਾ ਪਤੀਲਾ।
ਬਾਏਂ ਕਰਨਾ ਇੱਕ ਵਾਰ।
ਹਾਂ, ਐਨ ਮਲਾਈ ਜੀ ਬਣਾ ਕੇ ਭੇਜਣੀ ਆ।
ਨਹੀਂ ਹੁਣ ਇਹ ਆਪਣੇ ਆਪ ਜਾਊਂਗਾ ਵਿੱਚ ਕਿ ਛੱਡਣਾ ਪੈਣਾ ਕਿਸੇ ਪਾਸੇ ਤੇ?
ਆਪੇ ਆਪੇ ਥੱਲੇ ਵਿਛਾਇਆ ਵਾ ਥੈਲਾ।
ਹਾਂ।
ਉਹ ਸਾਡਾ ਤਾਂ ਛੋਟਾ ਜਿਹਾ ਟੱਬਰ ਆ, ਲੋਟੇ ਨਹੀਂ ਉਹ ਇਹੀ ਬਹੁਤ ਮੁੱਕਦੀ ਹੋਣੀ ਹੈਗੀ।
ਜੱਗੇ ਇਹਨੂੰ ਮੋਟਰ ਲਾ ਦੋ ਪੰਜ ਦੀ, ਉਹਨੇ ਪੱਖੀ ਚਲਾ ਕੇ ਅੰਦਰ ਭੇਜ ਦੇ ਕਰਨਾ।
ਲੈ, ਇੰਨਾ ਵੀ ਨਹੀਂ ਹੋਣਾ, ਇੰਨਾ ਕੁ ਤਾਂ ਜ਼ੋਰ ਲਾਉਣਾ ਚਾਹੀਦਾ। ਪਾ ਪਾਣੀ ਮਾੜਾ ਜਿਹਾ।
ਪਾਲਾ ਪਈ ਹੈ ਬਾਅਦ ਚ ਮੈਂ ਮੈਸਾਂ ਬੰਨਦਾ ਪਰੇ।
ਪਰਮਾ।
ਇਹਨੇ ਕੱਟੀ ਦਾ ਤੈਂ ਖੋਲਿਆ ਕਾਤੇ
ਮੈਂ ਖੋਲਿਆ। ਧੁੱਪਾਂ ਲੱਗੇ ਇਹਨੂੰ ਵਿਟਾਮਿਨ ਡੀ ਚਾਹੀਦਾ।
ਬਤਾਉ ਨੂੰ ਠੀਕ ਚਾਹੀਦਾ।
ਆ ਉਹਦੇ ਗੈਸ ਕੱਢਤੀ ਉਧਰ ਫੇਰ।
ਚੱਲ
ਬਾ ਗੋਹਾ ਚਾਹੀਦਾ
ਹਾਂ, ਅੱਜ ਪਾਤਾ, ਕੱਲ ਨੂੰ ਪਾਉਣਾ ਨਹੀਂ, ਪਰਸੋਂ ਨੂੰ ਪਾਉਣਾ, ਇੱਕ ਦਿਨ ਛੱਡ ਕੇ ਪਾਉਣੇ ਆ।
ਬਈ। ਆ ਕੱਟੀ ਜੇ ਛੇ ਤੇ ਛੁੱਟ ਜਵੇ, ਅੰਕਲ ਹੀ ਫੜ ਸਕਦਾ ਇਹਨੂੰ। ਫੜ ਲੂ
ਨਾ ਉਧਰ ਨੂੰ ਅਸੀਂ ਲਿਆਏ ਆ।
ਬਾਈ। ਡੰਗਰਾਂ ਦਾ ਕੰਮ ਹੈ ਵਧੀਆ ਏ।
ਲੈ ਗਿਆ।
ਹੈਂ, ਅੱਛਾ ਉਹ ਲਾਈ ਵੀ ਤੀ ਹੈ ਪੱਲੀ ਥੱਲੇ ਗਿਆ। ਚੱਲ ਕਿੱਥੇ ਦੀ ਪੱਲੀ?
ਵਿੱਚੇ ਆ।
ਹਾਂ ਅੱਛਾ ਠੀਕ ਹੈ। ਮੈਂ ਕਿਹਾ ਹੈ ਡੰਗਰਾਂ ਦਾ ਕੰਮ ਬਾਈ ਵਧੀਆ ਏ, ਪਰ ਕੰਮ ਬਹੁਤ ਜ਼ਿਆਦਾ ਹੈ।
ਜੀ ਜੀ ਲੱਗਿਆ ਰਹਿੰਦਾ।
ਮੈਨੂੰ ਪਤਾ ਐ ਪਤਾ ਹੋਰ ਆ, ਜਾ ਨਹੀਂ ਬੰਦਾ ਸਕਦਾ ਰਿਸ਼ਤੇਦਾਰੀ 'ਚ ਵੀ।
ਹਾਂ ਵੀ ਮਿਹਨਤ ਜ਼ਿਆਦਾ ਇਹਦੇ ਵਿੱਚ। ਹਾਂ ਮਿਹਨਤ ਜ਼ਿਆਦਾ।
ਹੁਣ ਕੱਲ ਨੂੰ ਜਾਣਾ ਨਹੀਂ, ਪਰ ਸਾਰਿਆਂ ਨੇ ਜਾਣਾ ਤਾਂ
ਦੁੱਧ ਚੋਣਾ, ਦੁੱਧ ਪਾਉਣਾ ਨਹੀਂ ਤਾਂ
ਕੱਲ੍ਹ ਨੂੰ ਅੰਕਲ ਨੂੰ
ਮਹਿੰਦਰਾ।
ਮੈਂ ਜਾਣਾ ਤਾਂ ਦੱਸ ਕਿਆ ਕਰ।
ਅਸੀਂ ਲੈ ਕੇ ਜਾਣਾ ਕਿਤੇ ਬਠਿੰਡੇ ਸਾਈਡ, ਉਹ ਡੰਗਰਾਂ ਕਰਕੇ ਨਹੀਂ ਜਾ ਹੋਣਾ।
ਜੱਗਾ ਸਭਾ ਨੂੰ ਚਲੇ ਗਿਆ, ਮੈਨੂੰ ਪਤਾ ਮੈਂ ਦੁੱਧ ਵੀ ਪਾ ਕੇ ਆਉਣਾ, ਪੰਜ ਸੱਤ ਚੋਣੀਆਂ ਵੀ।
ਬਸ ਹੋ ਜਾਂਦੀ ਹੈ।
ਫਿਰ ਹੁਣ ਲਾਈਨ ਖੜੀ ਆ, ਨਾ ਗੌਰ ਕਰੇ ਬਸ, ਨਹੀਂ ਤਾਂ ਮੈਂ ਜਾਣਾ ਸਵੇਰ ਨੂੰ।
ਕੱਲ੍ਹ ਨੂੰ ਜਾਣਾ ਬਾਈ ਆਪਾਂ ਬਠਿੰਡੇ, ਜੇ ਕਿਸੇ ਵੀਰ ਭਾਈ ਨੇ ਆਉਣਾ ਹੋਇਆ ਆ ਸਕਦਾ ਉੱਥੇ।
ਕੱਲ੍ਹ ਨੂੰ ਜਾਣਾ ਸੀ ਬਾਈ ਬਠਿੰਡੇ। ਜੱਗੇ ਦਾ ਬਾਈ ਜਿਹੜਾ ਟਰਾਲਾ ਦਿੱਤਾ ਪਿਆ
ਆਪਾਂ ਜਾਣਾ ਰਾਜਸਥਾਨ ਸੰਗਰੀ ਵਰਕਸ RAW ਵਾਲਿਆਂ ਦੇ ਟਰਾਲੇ ਵਾਲਿਆਂ ਦੇ।
ਉੱਥੇ ਬਾਈ, ਟਰਾਲਾ ਸਾਡਾ ਹੋ ਗਿਆ ਰੈਡੀ, ਅਸੀਂ ਦੇਖ ਕੇ ਆਉਣਾ ਵੀ ਕੋਈ ਸਟਿੱਕਰ ਸਟੁੱਕਰ ਕਿਹੜਾ ਲਵਾਉਣਾ ਹੈ।
ਹਾਂ, ਕਸਰ ਮਸਰ।
ਪ੍ਰਧਾਨ ਜੱਗਾ ਭੂਰੀ
ਬਾਕੀ ਤੁਹਾਨੂੰ ਦਿਖਾਉਂਦੇ ਆ ਟਰਾਲੇ ਦੇ ਦਰਸ਼ਨ ਕਰੋ।
ਪੰਜ ਸੱਤ ਜਾਣੇ ਚੱਲੇ ਅਸੀਂ। ਜਾਣਾ।
ਜਾਣਾ ਪਹਿਲੀ ਵਾਰ ਇੰਨੀ ਦੂਰ।
ਹਾਂ ਅੰਕਲ।
ਇਹਦੇ ਮੂਹਰੇ ਖਰਾਕ ਪਈ ਰਹਿੰਦੀ ਆ, ਖਰਾਕ ਮੈਂ ਪਾਉਂਦਾ ਨਹੀਂ ਹੈਗਾ, ਜਿੱਕਣਾ ਪਿਆ ਬਸ।
ਅੱਛਾ,
ਹੁਣ ਫੀਡ ਦਾ ਟੋਕਰਾ ਸਵੇਰੇ ਪਾ ਦੇਣਾ, ਥੋੜ੍ਹੇ ਜਿਹੇ ਕੱਖ ਪਾ ਦੇਣੇ।
ਹਾਂ ਜੀ,
ਆ ਦੇਖ ਹੁਣ ਉਰੇ ਬੰਨੀ ਆ, ਬਸ ਤਿੰਨ ਟਾਈਮ ਚੋਣੀ ਪੈਂਦੀ ਆ, ਤਿੰਨ ਟਾਈਮ ਬਸ, ਨਾ ਚੋ ਫੇਰ ਨਹੀਂ ਦੁੱਧ ਦੇਣਾ ਹੈਗਾ ਇਹਨੇ।
ਹਾਂ। ਇਹ ਮੈਂ
ਹੁਣ 1 ਵਜੇ 12 ਵਜੇ ਜਾਂ ਚੋਈ ਹੈ, ਤੂੰ ਆਇਆ ਇੱਕ 5 ਵਜੇ ਚੋਈ, ਹੁਣ ਚੋਣੀ 8 ਵਜੇ।
ਟੋਟਿਆਂ 'ਚ ਦੁੱਧ ਦਿੰਦੀ ਹੈ।
ਤਿੰਨ ਟਾਈਮ ਦੇਣਾ ਰਿੰਗ ਕੇ ਖੜ ਕੇ ਵੀ ਨਹੀਂ ਮਾਰਦੀ ਆਲੇ ਦੁਆਲੇ ਬੱਚ ਕੱਟੀ ਨੂੰ। ਇੱਧਰ ਤੇ ਖਰਾਕ
ਹਾਂ, ਕਿਹਦੀ ਖੁਰਾਕ?
ਮੈਂ ਇਹਦੀ ਤੇ ਕੱਖ ਨਹੀਂ ਜਿੰਨੀ ਪਾਉਣਾ ਟੋਕਰਾ ਇਹਦੇ ਹੀ ਪਾਉਣਾ। ਆਹ ਕੱਖ ਤਾਂ ਘੱਟੇ ਖਾਂਦੀ ਆ, ਸਰੋਂ ਦੀ ਖਾਲ ਫੀਡ ਬਸ ਇਹਦੇ ਆਹ ਖਰਾਕ ਆ।
ਅੱਛਾ, ਆਹ ਪਾਉਂਦੇ
ਤਿੰਨ ਟਾਈਮ ਦੁੱਧ ਤਾਂ ਦਿੰਦੀ ਆ ਇਹ। ਲੈ
ਖਲ ਦਾ ਅਸਰ ਹੈ।
ਖਾਲ ਬੜੇਵਿਆਂ ਦੀ, ਸਰੋਂ ਦੀ ਫੀਡ, ਇੱਕ ਟੋਕਰੀ ਪਾਉਣੀ ਕੱਖਾਂ ਦੀ, ਇੱਕੇ ਟੋਕਰੀ ਫੀਡ ਦੀ।
ਵਾਹ ਜੀ ਵਾਹ, ਆਹੀ ਚੀਜ਼ ਦਾ ਮੁੱਲ ਹੈ।
ਆਹ ਲੈ ਰਿੰਗਦੀ ਆ ਮੈਂ ਹੁਣ ਉਹ ਦੇਖ, ਹੁਣ ਇਹਨੇ 8 ਵੱਜਣ ਨਹੀਂ ਦੇਣੇ। 1 ਵਜੇ ਚੋਆਈ ਹੋ ਗਈ, ਤਿੰਨ ਟਾਈਮ ਚੋਆਈ, 4-4 ਲੀਟਰ ਦੁੱਧ, 12 ਲੀਟਰ ਦਿਹਾੜੀ ਦਾ ਦੁੱਧ ਹੈ ਇਹਦਾ।
ਠੀਕ ਹੈ, ਠੀਕ ਹੈ ਬਾਈ, ਵਧੀਆ ਮੈਸ ਹੈ ਇਹ।
ਫੇਰ ਵੱਧ ਦੇ ਦਿੰਦੀ ਆ।
ਲਈ ਵੀ ਬਾਈ ਕਿੰਨੇ ਲਿਆਏ ਤੇ ਅੰਕਲ ਆਪਾਂ?
ਆਪਾਂ ਲਿਆਂਦੀ ਸੀ ਜਗ੍ਹਾ ਕਿੰਨੇ ਲਿਆਂਦੀ ਸੀ?
ਲੱਖ ਦੇ ਨੇੜੇ ਤੀ, ਲੱਖ ਰੁਪਏ ਦੀ ਪਤਾ ਨਹੀਂ।
ਹਾਂ 1.45।
ਅੱਛਾ,
ਆ ਦੇਖ ਹੁਣ ਇਹ 8 ਵਜੇ ਨਾ ਇਹਨੇ ਐ ਰਾਟ ਪਾਉਣਾ ਰਿੰਗਣਾ ਵੀ ਮੈਨੂੰ ਚੋ ਲਓ।
ਬੱਲੇ,
ਹਾਂ, ਉਹਨਾਂ ਦੀ ਚੁਆਈ ਕਰਕੇ ਘੰਟਾ ਪੈ
ਠੀਕ ਹੈ ਮੈਸ।
ਕੱਟੀ ਨੂੰ ਜਮੇ ਨਹੀਂ ਪਲਾਉਂਦੇ, ਕੱਟੀ ਦਾ ਦੂਏ ਲੋਟ ਦਾ ਪੀਂਦੀ ਆ ਸੁੱਕਾ ਦੁੱਧ।
ਛੱਡਤਾ ਹੁਣ ਸੁੱਕਾ ਦੁੱਧ।
ਆਹ ਲੈ ਦੇਖੀ ਆਪਣੇ ਲੈ।
ਹਾਂ, ਚੱਕ ਦੀ ਪੂੰਛ। ਠੀਕ ਹੈ ਕੱਟੀ। ਲਓ ਜੀ ਬਾਈ, ਬਹੁਤ ਕਮੈਂਟ ਆਏ ਬੰਦਿਆਂ ਦੇ, ਕਹਿੰਦੇ ਆ ਖੋਲ ਦੋ। ਕਿਆ ਵੀ ਆਹ ਲੱਤਾਂ ਜਿਹੀਆਂ ਬੁਰੀਆਂ ਲੱਗਦੀਆਂ ਏ।
ਡੰਡੇ ਖੋਲ ਲੋ ਕਹਿੰਦਾ।
ਅੱਜ ਇਹਨੇ ਲੱਤਾਂ ਹੀ ਖੋਲਣੀਆਂ। ਤਿੰਨ ਨਟੇ ਆ,
ਹਾਂ, ਟੇਪ ਟੂਪ ਜੀ ਕਰਾਈ ਇਹਨੇ, ਉੱਥੇ ਲਿਖਾਉਣਾ ਇੱਕ ਉੱਪਰ।
ਬਹੁਤ ਲਿਬੜਿਆ ਵਾ ਜੱਗੇ।
ਗਿੱਲੇ ਮਾ ਚੱਲਦਾ ਵਾ ਇਹ। ਉਹਦਾ ਨਦੀ ਚ ਲਵੇੜਿਆ ਪਿਆ ਇਹ ਆਉਂਦੇ ਹੋਏ।
ਮੈਂ ਨਦੀ ਮਾ ਥੋੜਾ ਲਵੇੜਿਆ।
ਤੂੰ ਲਵੇੜਿਆ ਉੱਥੇ।
ਅੱਛਾ, ਜਿੱਦਾਂ ਆਪਾਂ ਨਦੀ ਮਾ ਨੂੰ ਕੱਢ ਕੇ ਲਿਆਏ।
ਹਾਂ, ਮੈਨੂੰ ਦੱਸਿਆ ਨਹੀਂ ਕਹਿੰਦਾ ਆਉਂਦੇ ਹੋਏ ਮੈਨੂੰ ਲਪੇਟ ਕੇ ਲਿਆਇਆ।
ਨਹੀਂ ਤਾਂ ਗੰਨੇ ਟਰਾਲਾ ਕੱਢਿਆ, ਉੱਥੇ ਲਿਬੜਿਆ ਇਹ।
ਨਹੀਂ ਨਹੀਂ, ਨਦੀ ਚ ਲਪੜਿਆ ਵਾ।
ਬਾਈ ਇਹ ਡੰਡੇ ਜੇ ਕੇ ਨਾ ਬੈਠਣਾ ਵੀ ਔਖਾ ਹੈ।
ਚੱਕ ਲਾ।
ਖੁੱਲ ਗਿਆ।
ਹਾਂ।
ਲੈ ਹੈ ਤਾਂ ਕੁਛ ਨਹੀਂ ਤਾਂ, ਬਸ ਟਾਈਮ ਨਹੀਂ ਲੱਗਿਆ।
ਟਾਈਮ ਨਹੀਂ ਰਹੇ, ਗੱਲਾਂ ਵੱਲ ਧਿਆਨ ਦਾ, ਕੰਮ ਵੱਲ ਧਿਆਨ ਤਾਂ।
ਲੈ ਇਹਨੂੰ ਹੁਣ ਰੱਖ ਦੇ ਕਿਤੇ।
ਚੱਕ ਲੈ ਜਾ। ਜੇ ਨੱਕ ਦੇ ਵਿੱਚ ਚੜਾ ਦੂੰ।
ਲੈ ਟਾ
ਉਹਦੇ ਪਏ ਜੋੜਾ ਹੋ ਜਾਣਾ ਹੁਣ।
ਉਹ ਜੌਂਡੀਅਰ ਦਾ ਹੈ?
ਉਹ ਜਾਂਦੀ ਹੁੰਦੇ ਆਂਦੇ ਆ। ਇਹ ਵੀ ਤਾਂ ਉੱਥੇ ਟਕਾ ਲੈਣੇ, ਤੂੰ ਹਟਦਾ ਨਹੀਂ ਬਾਪੀ ਦੇ ਦੇ ਕੇ ਮੇਰੇ ਤੇ।
ਉਹ ਜਗ੍ਹਾ ਸੋਹਣਾ ਲੱਗਦਾ ਦੇਖ ਹੁਣ ਇੱਕ ਸਾਈਡ ਤੇ। ਬਾਈ ਰੀਜਨਲ ਚੀਜ਼ਾਂ ਆਏ ਆ ਵੀ ਜੇ ਖੋਲੀਆਂ ਰੱਖ ਲੋ, ਕੁਆੜੀਏ ਨੂੰ ਨਾ ਵੇਚੋ, ਕੱਲ੍ਹ ਨੂੰ ਕੰਮ ਆਇਆ ਨਹੀਂ ਹੈ।
ਉਹਦੇ ਪਏ ਦੇਗਾ। ਉਹਦੇ ਰੱਖੇ ਹੋਏ ਮੈਂ ਨਟ ਵੀ ਵਿੱਚ ਜਾਂਦੇ।
ਅੱਜ ਬਾਈ ਇਹ ਵੀ ਅਸੀਂ ਡੈਮੋ ਕਰਨੀ, ਇਹ ਵੀ ਚਲਾ ਕੇ ਦੇਖਣਾ ਇੱਕ ਜਗ੍ਹਾ।
ਅੱਜ ਚੱਲਣਾ ਹੈ ਕੰਮ ਇਹਦੇ ਪਰ, ਚੈੱਕ ਕਰਨਾ ਅੱਜ ਇਹ ਗੁੱਸਾ ਜਿਹਾ ਕਰ ਗਏ ਅਸੀਂ।
ਚੈੱਕ। ਗੁੱਸਾ ਕਰ ਗਿਆ ਜੱਗਾ, ਕਹਿੰਦਾ ਚੈੱਕ।
ਅੱਜ ਹਲ ਪਾਉਣੇ ਆ ਇਹਦੇ ਮਗਰ।
ਇਹਦੇ ਮਗਰ ਹਲ ਨਹੀਂ ਪਾਏ, ਹਲ ਪਾ ਕੇ ਚੈੱਕ ਕਰਨਾ ਹੈ ਅੱਜ ਇਹ। ਕਹਿੰਦਾ ਲਾਟ
ਇਹਦੇ ਮਗਰ ਹਲ ਪਾਏ ਨੇ Jagga boss ਦੇ ਛੱਡਣ ਦੇ ਇੱਕ ਦਿਨ ਪਹਿਲਾਂ ਪਾਏ ਤੇ ਜਾਂ ਉਹ ਤੋਂ ਬਾਅਦ ਹੁਣ ਕੱਲ ਅੱਜ ਪਾਉਣੇ ਆ।
ਅੱਜ ਪਾ ਕੇ ਦੇਖਣਾ ਵੀ ਲਾਟ ਕੱਢਦਾ, ਲਾਟ ਚੈੱਕ ਕਰਨੀ ਜੱਗੇ ਨੇ।
ਲਾਟ ਦੇਖਣੀ।
ਦੇਖਦੇ ਆ ਜੇ ਲੋਟ ਲੱਗਿਆ ਸ਼ਾਮ ਨੂੰ। ਠੀਕ ਹੈ ਹੁੱਕ ਠੀਕ ਹੈ
ਓਕੇ ਠੀਕ ਆ।
ਵੀ ਆਹ ਹੁੱਕ ਬਾਈ ਹੈ ਠੀਕ ਹੈ ਵੀ ਜੇ ਦੋਹਾਂ ਸਾਈਡ ਤੇ ਪੈਂਦੀ ਹੋ ਜਵੇ ਫਿਰ ਜ਼ਿਆਦਾ ਵਧੀਆ। ਜੇ ਕਾ ਮਹਿੰਦਰ ਨੂੰ ਐਂ ਟੱਕ ਫਸ ਐ ਨਹੀਂ, ਐਂ ਟੱਕ ਵਾਲੀ ਚਾਹੀਦੀ ਹੈ
ਬਣਾ ਦੇਣੀ ਨਵੀਂ। ਨਵੀਂ ਬਣਵਾ ਦੇਣੀ।
ਵੀ ਜਿਹੜਾ ਐਂ ਟੱਕ ਫਸੇ ਵਿੱਚ।
ਹਾਂ, ਦੁਬੱਲੇ ਤੇ ਆਏ ਫਿਰਦੇ। ਕਿੱਥੇ ਗਈ ਕੋਟੀ?
ਉਹੀ ਯਾਰ ਆਪਾਂ ਨੇ ਪੈਸੇ, ਪਰ ਆਪਣਾ ਮੂਹਰੇ ਵਾਲਾ ਚੁੱਲ੍ਹਾ ਹੀ ਲੱਗ ਜਾਣਾ।
ਨਾ ਨਾ, ਨਵੀਂ ਬਣਵਾ ਦੇਣੀ ਟਰਾਲੇ ਵਾਲੇ ਭਾਈ ਤੇ।
ਹਾਂ, ਅੱਛਾ ਠੀਕ ਹੈ ਫਿਰ।
ਉਹ ਕਹਿੰਦਾ ਮੈਂ ਬਣਾ ਦੂੰ। ਤਵੀਆਂ ਪਾਈਆਂ ਦੀਆਂ ਇਹਦੇ ਮਗਰ, ਤਵੀਆਂ ਹੈਗੀਆਂ ਛੋਟੀਆਂ ਫਲਾਂ ਪਰ ਅੱਜ ਇਹਨੂੰ ਚੈੱਕ ਕਰਦੇ ਰਾਤ ਐਵਰੇਜ।
ਇਹ ਜਗ੍ਹਾ ਐਵਰੇਜ ਹੈਗੀ ਹੈ। ਹਾਂ,
ਅੱਜ ਇਹਨੂੰ ਦੂਜਾ ਮੀਡੀਅਮ, ਤੀਜਾ ਮੀਡੀਅਮ ਲਾ ਕੇ 10 ਕੁ ਮਿੰਟ ਚਲਾ ਕੇ ਲਾਟ ਚੈੱਕ ਕਰਨੀ ਹੈ।
ਹਾਲਾ ਪਰ
ਹਾਂ।
ਕਿਉਂਕਿ ਬਾਈ ਜਿਹੜਾ ਅਸਲ ਜ਼ੋਰ ਆ ਹਰਾਂ ਪਰੇ ਪਤਾ ਲੱਗਦਾ, ਟਰਾਲੀ ਟਰੂਲੀ ਪਰ ਤਾਂ ਗਿੱਲੇ 'ਚ ਫਿਰ ਤੁਹਾਨੂੰ ਪਤਾ ਏ ਲਾਲੂ ਹੋਵੇ ਦਾਬੂ ਹੋਵੇ ਉੱਥੇ ਚੱਕਰ ਪੈ ਜਾਂਦਾ ਹੈ ਜਗੇ। ਫਿਰ ਆਇਆ ਟਰੈਕਟਰ ਸਲਿੱਪ ਮਾਰ ਕੇ ਟੋਏ ਮਾਰ ਕੇ ਖੜ ਜਾਂਦਾ। ਮੈਂ ਤਾਂ ਹਲਾਂ ਕੋ ਪਤਾ ਲੱਗਣਾ ਜ਼ੋਰ ਦਾ।
ਟਰਾਲੀ ਦਾਬੂ ਲਾਲੂ ਹੁੰਦੀ ਆ।
ਉਹੀ ਤਾਂ ਤੁਹਾਨੂੰ ਮੈਂ ਕਹਿੰਦਾ।
ਹੁਣ ਉੱਥੇ ਖੇਤ ਗਿੱਲਾ ਤਾ ਜਿੱਥੇ ਕੱਢੀ ਆ, ਹੁਣ ਜਿੱਥੇ ਪਹੇ ਪਾ ਚੜਾਈ ਆ ਉੱਥੇ ਕੱਲੇ ਨੇ ਚੜਾਤੀ ਪਹਿਲੇ ਹਾਈ 'ਚ।
ਉਹ ਫਰਕ ਤਾਂ ਹੈਗਾ।
ਉਹ ਚੀਜ਼ ਦਾ ਫਰਕ ਪੈ ਜਾਂਦਾ।
ਕੁਛ ਤਾਂ ਦੂਆ ਮੀਡੀਅਮ ਹੀ ਨਹੀਂ ਚੈੱਕ ਕਰਿਆ ਖੇਤ ਮੈਂ ਜਾਂ ਤੋਰਿਆ।
ਉਹ ਮੈਂ ਪਹਿਲੇ ਮੀਡੀਅਮ ਚ,
ਪਹਿਲੇ ਮੈਂ ਤੋਰਿਆ, ਫਿਰ ਦੂਏ ਮੈਂ ਤੋਰ ਕੇ ਦੇਖਣਾ ਤਾਂ ਕਿ ਦਿਮਾਗ ਨਹੀਂ ਕੰਮ ਕਰਿਆ ਕੁਛ ਬਾਈ, ਚਲਾਇਆ ਨਹੀਂ ਨਾ ਹੈਗਾ, ਭੇਤ ਨਹੀਂ ਹਲੇ।
ਦੂਆ ਮੀਡੀਅਮ ਬੱਲ ਆਇਆ ਹੀ ਨਹੀਂ।
ਗੰਨੇ ਟਰਾਲੇ ਨੇ ਕੱਢੇ ਨਹੀਂ ਇਹਦੇ ਗੱਲ, ਕਿਉਂਕਿ ਜੇ ਪਹਿਲੇ ਮੀਡੀਅਮ ਮਾ ਤੋਰਦੇ ਤੋਰਨ ਲੱਗੇ ਤੋਰਾ ਘੱਟ ਹੁੰਦਾ, ਜੇ ਦੂਏ ਮਾ ਤੁਰਦਾ ਫਿਰ ਸਪੀਡ ਕੇ ਤੁਰਦਾ, ਉਹ ਚੀਜ਼ ਦਾ ਫਰਕ ਹੁੰਦਾ। ਬਾਕੀ ਗੱਲ ਕਿਸਮਤ ਵੀ ਹੁੰਦੀ ਜੱਗੇ ਹੈ।
ਹੂੰ, ਇਹ ਤਾਂ ਚੱਕੀ ਬਾਤ।
ਅਸਲ ਤਾਂ ਪਤਾ ਲੱਗਦਾ ਮਿੱਟੀ ਦੀ ਟਰਾਲੀ ਵਜ ਅੱਗੇ।
ਮਿੱਟੀ ਦੀ ਟਰਾਲੀ ਪਤਾ ਲੱਗਦਾ ਮਿੱਟੀ, ਜੀਰੀ ਕਣਕ, ਜੀਰੀ ਕਣਕ ਮਿੱਟੀ।
ਹਾਂ, ਅਲਾਲੂ ਦਾਬੂ ਹੋ ਜਾਂਦੀ ਬਰਾਬਰ। ਹਾਂ, ਗੰਨਾ ਤਾਂ ਫਿਰ ਜ਼ਿਆਦਾ ਉਚਾਈ ਕਰਕੇ ਨਾ ਅਲਾਲੂ ਹੋ ਜਾਂਦਾ ਹੈ।
ਟਰਾਲਾ ਲਾਲੂ ਤਾਂ ਥੋੜਾ ਜਿਹਾ।
ਦਾਬੂ ਵੀ ਹੋ ਜਾਂਦਾ, ਉਹ ਚੀਜ਼ ਮਾਰ ਲੈਂਦੀ ਹੈ। ਮਿੱਟੀ ਟਰਾਲੀ ਦਾ ਅਸਲ ਪਤਾ ਲੱਗਦਾ ਹੈ। ਇਹ ਇੱਕਣਾ ਕਰਿਆ ਮੋਡੀਫਾਈ ਆ ਟਰਾਲੇ ਮੰਗਣ ਉਹ
ਹਾਂ, ਇਹ ਚੀਜ਼ ਬਣ ਗਈ।
ਵੀ ਬੈੱਡ ਬੁੱਡ ਇੱਕਣਾ ਲੱਗੇ।
ਆਹ ਕੁਛ
ਦੇਖਦੇ ਬਾਈ ਕੱਲ੍ਹ ਨੂੰ ਜਾ ਕੇ ਦੂਆ ਟਰਾਲਾ ਵੀ।
ਕੱਲ ਨੂੰ ਦਿਖਾ ਦੇਣਾ ਤੁਹਾਨੂੰ, ਵੀਡੀਓ 'ਚ ਦਿਖਾਇਆ ਵਾ ਤਾਂ ਹੈ ਤੁਹਾਨੂੰ ਵੈਸੇ, ਜਿੱਦਣ ਮੇਲੇ ਨੂੰ ਗਏ ਤੇ ਰਾਜੇ ਮਾਜਰੇ। ਕਿੰਨੀ ਤਰੀਕ ਤੀ?
ਆਹੋ ਜਿਹਾ ਛੱਡਿਆ ਦਾ ਵੀ ਕਿਆ ਚੀਜ਼ ਤੀ।
ਕਿੰਨੀ ਤਰੀਕ ਸੀ ਦਾ
ਆ ਫੜੀ ਮੜੀ ਉਦਣ ਬਣੀ ਕਿੰਨੀ ਤਰੀਕ ਦੀ।
ਮੇਲਾ ਰਾਜੇ ਮਾਜਰੇ ਯਾਰ, ਮੈਂ ਕਹਿੰਦਾ
ਇਹ ਖੁੱਲਾ ਖੁੱਲਾ ਜਿਹਾ ਹੋ ਗਿਆ ਭਾਈ,
30 ਤਰੀਕ ਦਾ ਤਾਂ ਹੈ।
ਖੁੱਲਾ ਖੁੱਲਾ ਜਿਹਾ ਹੋ ਗਿਆ ਪਿੱਛੇ ਦੇ। ਲਓ ਜੀ ਬਾਈ, ਡੰਡੇ ਜੇ ਖੋਲਤੇ ਸਾਈਡ ਵਾਲੇ, ਬੁਰੇ ਲੱਗਦੇ ਤੇ ਹੁਣ ਇਹਦੇ ਪਰ ਕਰਾਉਣੀ ਟੇਪ, ਧੋਣਾ ਵੀ ਹੈ। ਆ ਵੀ ਖੋਲ ਦੇਣਾ ਬਾਈ ਇਹਦਾ, ਆਹ ਪੁੱਠਾ ਕਰ ਦੇਣਾ। ਇਹ ਵੀ ਚਾਬੀ ਬੰਨ ਕੇ ਹੋਣਾ ਜੱਗੇ
ਦੇਖਦੇ ਹਾਂ,
ਹੈਂ, ਸੌਖਾ ਹੀ ਹੋ ਜੂ।
ਦੇਖਦੇ ਹਾਂ।
ਵੈਸੇ ਵੀਡੀਓ ਬਥੇਰੇ ਲੋਕਾਂ ਨੇ ਪਾਈਆਂ ਵੀ ਬਾਈ ਐਂ ਤੇ ਐਂ ਹੋਣਾ, ਲੱਗਦੇ 2 ਮਿੰਟੇ ਆ।
ਹਾਂ,
ਧੁੱਤ ਨੂੰ ਜਾ ਕੇ ਕਹਿੰਦੇ ਇਹਨੂੰ ਪਾਣੀ ਵੀ ਮਾਰਨਾ, ਲਿਬੜਿਆ ਵਾ ਬਹੁਤ ਆ ਬਾਈ, ਨਦੀ ਮੈਨੂੰ ਕੱਢਿਆ ਤਾਂ ਉਦਣ ਇਹ। ਜਾਲੀ ਖੁੱਲ ਜਾਂਦੀ ਹੈ, ਜਾਲੀ ਖੋਲ ਦੇ ਬਸ।
ਉਹ ਪਰੇ ਰੱਖ ਤੂੰ ਤੈਨੂੰ ਉਹ ਪੰਡ ਮੈਂ ਵੀ ਰੱਖਿਆ ਉੱਥੇ।
ਬਸ ਲੋੜ ਹੀ ਨਹੀਂ ਆ ਬੈਟਰੀ ਦੀ।
ਢਿੱਲੀ ਹੈ, ਮੈਂ ਤਾਂ ਦੇਖਦਾ।
ਅੱਛਾ, ਹੁਣ ਇਹ ਐਂ ਘੁਮਾ ਦੇ ਬਸ।
ਆਹ ਨਾ ਢਿੱਲਾ ਹੁੰਦਾ।
ਜਗ੍ਹਾ ਢਿੱਲਾ ਨਹੀਂ, ਇਹ ਖੋਲ ਕੇ ਹੋਣਾ ਹੈ। ਹਾਂ, ਕਿਉਂਕਿ ਜੇ ਨਾ ਖੋਲੀਏ ਬਾਈ, ਆਹ ਇਹ ਨਾ ਜਿਹੜੀ ਘੁੰਮ ਇੱਧਰ ਲੱਗ ਜਾਣੀ, ਬਾਹਰ ਕੱਢ ਕੇ ਫੇਰ ਹੋ ਜਾਣਾ ਇਹ। ਫੇਰ ਇੱਕ ਨਹੀਂ ਹੋ ਜਾਣਾ ਜੇ ਸਿਰ ਜਾ ਖੁੱਲਦਾ ਏ, ਫੇਰ ਸਿਰ ਜਾ ਤੇਰਾ ਪੁੱਠਾ ਪੈ ਜਾਣਾ ਇਹ, ਜੇ ਨਿਕਲ ਜਵੇ ਇਹ ਫੇਰ ਇੱਕ ਨਹੀਂ ਹੋ ਜਾਣਾ ਇਹ।
ਫੜ।
ਹੁਣ ਤਾਂ ਨਾ ਢਿੱਲਾ ਕਰਕੇ ਹੋ ਜਾਣਾ, ਬਾਹਰ ਕੱਢਣੇ ਦੀ ਵੀ ਲੋੜ ਨਹੀਂ ਹੈਗੀ ਉਹਨੂੰ। ਸਾਹ ਇਹ ਸਾਫ਼ ਕਰਨਾ।
ਦੇਖ ਲੈਂਦੇ ਹਾਂ।
ਠੀਕ ਹੈ, ਠੀਕ ਹੈ, ਨਵਾਂ ਲਿਆਂਦਾ ਰਹੇ।
ਕਾਫੀ ਬਹੁਤਾ ਚੱਲਿਆ ਨਹੀਂ ਤਾਂ ਰੱਖ ਉੱਥੇ ਪਰੇ ਨਾ, ਨਾਲ ਦਾ ਹੀ ਆ ਇਹ ਤਾਂ।
ਇਹ ਵੀ ਖਾਸਾ ਮਹਿੰਗਾ ਬਾਈ ਫਿਲਟਰ।
ਲੈ ਕਰਤਾ ਪੁੱਠਾ। ਹਾਂ, ਲਾਈਟਾਂ ਉੱਪਰ ਆ ਗਈਆਂ, ਥੱਲੇ ਦੀਆਂ ਇਹ ਕਿੱਥੇ ਲਾਈ ਵਧੀਆ?
ਅੰਦਰ ਨੂੰ ਲਾਈਆਂ ਹੋਈਆਂ, ਚੱਲ ਕੋਈ ਨੀ।
ਧੋਤਣ ਨੂੰ ਜਾ ਹੋ ਗਿਆ ਪੁੱਠਾ ਬਾਈ।
ਇਹਦੇ ਕੋਲ ਬੰਜੀ ਚੁੰਨੀ ਕੋਈ।
ਹੈ ਗਾਦਾ ਖਿੱਚੂਗਾ ਇਹ?
ਹੂੰ।
ਆਹੋ, ਨਹੀਂ ਦੂਆ ਨਹੀਂ ਪੈਣਾ ਹੁਣ।
ਉਹ ਤਾਂ ਪੈਣਾ, ਪਰ ਫਿਰ ਵੀ।
ਕਿੱਕਣਾ ਪੈ, ਉਹ ਨਹੀਂ ਪੈਣਾ ਹੁਣ।
ਕਿਹੜਾ ਨਹੀਂ ਪੈਣਾ? ਉਹ ਨਹੀਂ ਪਾਉਣਾ ਆਹ।
ਉਹਦਾ ਖੁੱਲ ਗਿਆ ਹੁਣ ਉੱਪਰਲਾ ਸਿੰਗ ਜਾ, ਇਹਦੇ ਵਿੱਚ ਚੁੰਨੀ ਮੰਨ ਹੋ ਜੇਗੀ ਹੁਣ ਬਾਈ। ਜਿਹੜਾ ਇਹ ਇਹਦਾ ਕੰਮ ਖਤਮ ਹੈ ਹੁਣ। ਹੁਣ ਇਹ ਵੀ ਉੱਪਰ ਜਾਊਂਗਾ ਔਰ ਛੱਤੀ ਵਾਲਾ ਅੱਧਾ ਹੈ।
ਜਾਊਗਾ ਹੀ ਹੁਣ।
ਲਓ ਜੀ ਬਾਈ, ਹੋ ਗਈ ਨਿਊ ਲੁੱਕ ਤਿਆਰ। ਸਾਲਾ ਕਰਤਾ ਵਿੱਚ ਬਾਈ।
ਲੱਗੇ 10 ਮਿੰਟ।
ਵੀਰਾਂ ਦੇ ਕਮੈਂਟ ਆਏ ਆ, ਦੋਹੇ ਮਗਰਾੜਾ ਪਾ ਤੇ ਲੱਤਾਂ ਜਿਹੀਆਂ ਖੋਲਤੀਆਂ। ਬਾਕੀ ਹੁਣ ਤੁਸੀਂ ਦੱਸੋ ਵੀ ਪਹਿਲਾਂ ਸੋਹਣਾ ਲੱਗਦਾ ਤਾਂ ਕਿ ਵੀ ਹੁਣ ਵਧੀਆ ਲੱਗਦਾ ਏ। ਹੁਣ ਧੋਣਾ ਏ, ਫਿਰ ਸ਼ਾਮ ਨੂੰ ਇਹ ਚੈੱਕ ਕਰਨਾ ਏ। ਦੋ ਕੰਮ ਹੋ ਗਏ। ਲਓ ਜੀ ਬਾਈ, ਬਲੂ ਹਾਰਸ 56 30। ਮਿੱਟੀ ਤਾਂ ਨਹੀਂ ਛੱਡਦਾ, ਕੱਪੜਾ ਮਾਰਨੇ ਲੋੜ ਤਾਂ ਨਹੀਂ ਹੈਗੀ, ਪ੍ਰੈਸ਼ਰ ਜੀ ਆਨ ਹੈਗੀ ਆ।
ਰੰਗ ਘਟਾਇਆ ਵਾ ਮੈਂ ਰੰਗ ਕਰਕੇ।
ਘਟਾਇਆ ਪਿਆ ਬਾਈ। ਇਹ ਮਸ਼ੀਨ ਹੈ, ਇਹ ਆਮ ਉਹ ਨਹੀਂ ਹੈਗੀ ਜਿੱਕਣਾ ਆਪਣੇ ਕੋਲ ਗੰਨ। ਇਹ ਬੜੀ ਮਸ਼ੀਨ ਹੈ ਪ੍ਰੈਸ਼ਰ ਵਾਲੀ, ਤੁਹਾਨੂੰ ਦਿਖਾ ਵੀ ਦਿੰਦੇ ਆ। ਇੱਧਰ ਪਈ ਹੈ ਬਾਈ ਇਹ। ਆਹ ਸਿਸਟਮ ਹੈ, ਮੋਟਰ 'ਤੇ ਫਿੱਟ ਕਰੀ ਵੀ ਹੈ। ਬਸ ਗਿਆ ਤੇਰਾ ਬਰਸੀਨ, ਖੁੰਝਾ ਰਹਿ ਗਿਆ, ਹੰਤੀ ਲੰਘ ਗਿਆ, ਪੂੰਛ ਰਹਿ ਗਈ, ਉਹ ਕੰਮ ਹੋ ਗਿਆ।
ਪਾਣੀ ਤਾਂ ਲਾਉਣੇ ਪੈਣੇ ਨਹੀਂ ਆਪਣੇ।
ਹਾਂਜੀ।
30 ਤਰੀਕ ਨੂੰ ਮੀਂਹ ਆ।
ਅੱਛਾ, ਮੀਂਹ ਪੈ ਜਾਣਾ।
ਪੱਕਾ ਮੀਂਹ ਪੱਕਾ।
ਅੰਕਲ ਨੂੰ ਬਰਕਤ ਹੈਗੀ ਹੈ?
ਬਰਕਤ ਆ ਯਾਰ, ਤੂੰ ਹੱਦੇ ਹੋ ਗਈ ਸਾਲੀ।
ਪੂਰੀ ਹੈ, ਸੰਘਣਾ ਹੈ, ਸਰੋਂ ਕਰਕੇ ਹੈ।
ਸਰੋਂ ਕਰਕੇ ਵੀ ਕੋਈ ਧਰਤੀ ਬਹੁਤ ਤਕੜੀ ਆ ਇਹ।
ਵਧੀਆ ਰੇ ਵੀ ਬਾਈ, ਤੁਸੀਂ ਗੋਬਰ ਗਏ ਸਾਰੇ ਉਰੀ ਗਿਰਦਾ।
ਰੇ ਦੇਸੀ ਗੋਹਾ ਬਹੁਤ। ਹਾਂਜੀ, ਬਹੁਤ ਰੇ ਆ।
ਦੇਖੇ ਕੋਰੇ ਨੇ ਐਤਕੀ ਡੱਬੇ ਤਾਂ ਨਹੀਂ, ਕੋਰੇ ਹੀ ਨਹੀਂ ਪਿਆ, ਪਰ ਇਹਦਾ ਕੋਰਾ ਬਰਸੀਨ ਦੱਬ ਲੈਂਦਾ ਬਾਈ।
ਠੰਡ ਉੱਪਰ ਖੁੱਲ ਕੇ ਪਈ ਨੀ।
ਹੂੰ।
ਇਹ ਕਹੀ ਨਾ ਠੰਡ ਨਹੀਂ ਆਮਨੇ, ਠੰਡ ਥੋੜੀ ਆ ਯਾਰ।
ਤਾਂ ਕੋਰੇ ਵਾਲੀ ਠੰਡ ਨਹੀਂ ਹੈਗੀ, ਪਰ ਰਾਤ ਨੂੰ ਲੱਗੇ ਠੰਡ ਹੋ ਜਾਂਦੀ ਆ।
ਨਹੀਂ, ਉਹ ਠੰਡ ਨਹੀਂ, ਗਰਮੈਸ਼ ਹੈ ਰਾਤ ਨੂੰ।
ਹੂੰ।
10 ਦਿਨ 20 ਦਿਨ ਧੁੱਪਾਂ ਨਾ ਨਿਕਲੇ, ਧੁੰਦੂ ਧਾਰਾ ਕਣਕ ਚਾਵਲੇ ਆ ਫੇਰ ਹੋਣੀ।
ਗੱਡਮੀ ਆਏ ਤਾਂ ਜੇ ਮੀਂਹ ਪੈ ਗਿਆ, ਜਨਵਰੀ ਮਹੀਨਾ ਪੂਰਾ ਠੰਡ ਦਾ ਹੀ ਹੈ।
ਲੈ ਜਾ ਬਣਾ ਫੇ।
ਲਓ ਜੀ ਬਾਈ, ਹਾਂਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਕੀ ਕਰਦੇ ਬਾਈ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹੈਂ?
ਸਤਿ ਸ਼੍ਰੀ ਅਕਾਲ ਜੀ।
ਕੀ ਕਰਦੇ ਆ?
ਕਲਰ ਨਾਲ ਖੇਲਦੇ ਤੇ।
ਅੱਛਾ, ਪੰਮੂ, ਦੇਖਦੇ ਫਿਰ ਉਧਰ ਲਮਕ ਕੇ ਦਿਖਾ ਕਿੰਨਾ ਲਮਕਦਾ। ਚੱਲ ਲਮਕੂ ਪਾ, ਚੱਲ ਲਮਕੂ ਪਾ। ਕਿੰਨੇ ਗਿਣਾ? ਚੱਲ ਚੱਲ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40, 41, 42, 43, 44, 45, 46, 47, 48, 49, 50, 51, 52, 53, 54, 55, 56, 57, 58, 59, 60, 61, 62, 63, 64, 65, 66, 67, 68, 69, 70, 71, 72, 73, 74, 75, 76। ਬੱਲੇ, ਰੋਟੀ ਖਾਧੀ ਵੀ ਆ ਮੁੰਡੇ ਨੇ, ਜਾਨ ਹੈਗੀ ਆ। ਗੱਗੂ, ਹੈਗੀ ਜਾਨ?
ਹੈਗੀ ਬਥੇਰੀ ਇਹਦੇ ਤੇ।
ਉਹ ਵੀ ਜਾਨ ਹੈਗੀ ਆ। ਵਾਹ ਤੇਰੇ।
ਭੱਜਣ ਚ ਜਾਨ ਨਿਕਲ ਜਾਂਦੀ ਇਹਦੀ।
ਨਾ ਨਾ, ਭੱਜਦਾ ਵੀ ਬਥੇਰਾ ਹੈ।
ਸਾਈਕਲ ਨਾਲ।
ਉਹ ਸਾਈਕਲ ਕਿੰਨੀ ਕੁ ਚਲਾਈ ਅੱਜ?
ਇਹ ਪੂਰੀ ਪੂਰੀ ਦਿਨ ਲਾ ਕੇ ਆਇਆ।
ਹੈਂ?
ਪੂਰੇ ਦਿਨ ਲਾ ਕੇ ਆਇਆ ਮੈਂ ਦੋ ਵਾਰੀ ਆਇਆ, ਦੋਨੋਂ ਵਾਰੀ ਨਹੀਂ ਮਿਲਿਆ।
ਬਾਈ। ਪੂਰਾ ਨਜ਼ਾਰਾ ਲੰਦਾ ਬਾਈ ਸਾਈਕਲੀ ਦਾ। ਇਹ ਛੁੱਟੀਆਂ ਹੋਈਆਂ ਵੀ ਐ, ਦੀਦੀ ਇਹਦੀ ਚਲੇਗੀ ਬਾਹਰ ਨੇ ਹੁਣ ਟੀਵੀ, ਫੋਨ, ਟੀਵੀ ਵੈਸੇ ਬੰਦ ਹੈ, ਫੋਨ ਪਰ ਇਹਨੇ ਨਜ਼ਾਰੇ ਲੈਣੇ ਅੱਜ। ਗੱਗੂ, ਬੰਦ ਕਰਿਆ ਜਾ ਟੈਂਕੀ ਨੂੰ, ਮੱਲਾ ਦੀ ਟੂਟੀ ਦੀ ਪਾਣੀ ਚੱਕਿਆ ਨਹੀਂ ਹੈਗਾ ਉਹਨੇ। ਬਾਈ ਇੱਧਰ ਟਰੈਕਟਰ ਪਹਿਲਾਂ ਇੱਥੇ ਖੜਾ ਤਾ, ਹੁਣ ਗੱਡੀ ਇੱਧਰ ਲੱਗ ਗਈ, ਗੱਡੀ ਨੇ ਉੱਧਰ ਜਾਣਾ ਨਾ। ਠੀਕ ਹੈ ਵੈਸੇ, ਟਰੈਕਟਰ ਇੱਧਰ ਪੂਰਾ ਆ ਜਾਂਦਾ। ਸਲਾਂਸਰ ਇਹਦਾ ਹੁਣ ਲਾ ਕੇ ਆਪਾਂ ਨੇ ਰੱਖ ਦੇਣਾ, ਕਿਉਂਕਿ ਸਿੱਧੀ ਜੋੜ ਮੇਲੇ ਪਤੇ ਬਾਈ ਆ ਗਏ। ਤੇ ਸਟੀਲ ਹੈ, ਸਟੀਲ ਨੂੰ ਓਸ ਪੈਂਦੀ ਆ, ਉਸ ਕੇ ਜਰ ਪੈ ਜਾਂਦੀ, ਫਿਰ ਖਰਾਬ ਹੋ ਜਾਂਦੀ ਹੈ। ਜੇ ਆਪਾਂ ਨੇ ਕਿਤੇ ਫਿਰ ਲੈ ਕੇ ਜਾਣਾ, ਫਿਰ ਲਾ ਦੇਣਾ ਇਹਨੂੰ ਬਾਈ, ਝੰਡਾ ਵੀ ਲਾ ਕੇ ਰੱਖ ਦੇਣਾ। ਲੋ ਜੀ ਬਾਈ, ਇਹ ਹੈਗਾ ਰੈੱਡ ਹਾਰਸ, ਲਾਲ ਕਲਰ ਆ ਬਾਈ, ਲਾਲੀ ਦੇਖੋ। ਧੋਤਾ ਦਾ ਧੋਣੇ ਕਰਕੇ ਬਾਈ ਥੋੜਾ ਜਿਹਾ ਰੰਗ ਰੂਪ ਜਿਹਾ ਨਿਖਰਿਆ ਪਿਆ ਇਹਦਾ, ਨਹੀਂ ਤਾਂ ਪਹਿਲਾਂ ਗੰਦਾ ਬਹੁਤ ਹੋਇਆ ਪਤਾ। ਇਹ ਸਕੂਟਰੀ ਖੜੀ ਇੱਧਰ ਬਾਪੂ ਵਾਲੀ ਜੀ, ਇਹ ਵੀ ਵਧੀਆ ਚੀਜ਼ ਹੈ ਬਾਈ। ਉਹ ਤੁਹਾਡੀ ਲੌਕ ਲੱਗਿਆ ਹੋਇਆ ਇਹਨੂੰ ਵੀ ਬਾਈ, ਛੇੜੇ ਤੇ ਬੋਲਦੀ ਹੈ ਇਹ, ਐਂ ਛੇੜੇ ਤੇ ਹੀ ਬੋਲਦੀ ਸੀ। ਟੈਂਕੀ ਟੁੱਟੀ ਆਈ ਵੀ ਆ, ਪਤਾ ਨਹੀਂ ਬਾਈ, ਨਹੀਂ ਹਲੇ ਪੈਸੇ ਭਰੀ ਤਾਂ ਹੈ ਨਹੀਂ, ਉੱਪਰ ਨੂੰ ਚਲਾਈ ਵੀ ਹੈ। ਹੈਂ ਜਬ ਮੂੰਹ ਬੰਦ ਕਰਿਆ ਮੋਟਰ ਓਏ, ਨਵੇੜੇ ਆ ਜਾਂ ਕਰਿਆ ਬੰਦ। ਹੈਗੀ ਜਾਨ 4x4 ਆ ਮੁੰਡਾ ਸਾਡਾ। ਬਾਕੀ ਬਾਈ ਖੇਤਾਂ ਕੰਨੀ ਗੇੜਾ ਮਾਰ ਕੇ ਆਉਣਾ ਤਾਂ ਕਣਕ ਦੇਖ ਕੇ ਆਉਣੀ ਤੀ। ਜੱਗੀ ਕੋਲ ਤੇ ਆ ਕੇ ਬਾਈ ਥੋੜਾ ਜਿਹਾ ਅੱਡੇ 'ਤੇ ਚਲੇ ਗਏ, ਉੱਥੇ ਕੰਮ ਤਾਂ ਟਾਈਮ ਲੱਗਿਆ ਨਹੀਂ ਤੇ ਟਾਈਮ ਹੋ ਗਿਆ ਸ਼ਾਮ ਦਾ, ਹੁਣ ਪੈ ਗਈ ਹੋਣੀ ਹੋਸ। ਹੁਣ ਕੱਲ੍ਹ ਨੂੰ ਜਾਉਂਗੇ, ਕੱਲ੍ਹ ਨੂੰ ਦੇਖ ਕੇ ਆਉਂਗੇ ਵੀ ਕਣਕ ਕਿਵੇਂ ਆ। ਬਾਕੀ ਜਿਹੜੀ ਡੈਰੀ ਪਿੱਛੇ ਆ ਬਾਈ, ਉਹ ਟੌਪ ਦੀ ਆ, ਉਹ ਸੜਕ 'ਤੇ ਦਿਖ ਜਾਂਦੀ ਆ। ਆਪਾਂ ਨੇ ਜਾਣਾ ਤਾਂ ਬੜੇ ਖੇਤ ਮਾ ਗੇੜਾ ਮਾਰਨ, ਉੱਥੇ ਵੱਜੂਗਾ ਗੇੜਾ ਕੱਲ੍ਹ ਨੂੰ।